ਬਠਿੰਡਾ ਨਗਰ ਨਿਗਮ ਦੇ ਕੱਚੇ ਸਫਾਈ ਸੇਵਕਾਂ ਵੱਲੋਂ ਕੁਝ ਸਮਾਂ ਪਹਿਲਾਂ ਅਣਮਿੱਥੇ ਸਮੇਂ ਦੀ ਹੜਤਾਲ ਕਰ ਦਿੱਤੀ ਗਈ ਸੀ, ਜਿਸ ਕਾਰਨ ਸ਼ਹਿਰ ਵਿੱਚ ਕੂੜਾ ਕਰਕਟ ਬੁਰੀ ਤਰ੍ਹਾਂ ਭਰ ਗਿਆ ਸੀ ਅਤੇ ਨਗਰ ਨਿਗਮ ਨੂੰ ਤਕਰੀਬਨ 250 ਨਵੇਂ ਸਫਾਈ ਸੇਵਕ ਰੱਖਣੇ ਪਏ। ਉਸ ਸਮੇਂ ਇਹਨਾਂ ਨਾਲ ਕੋਈ ਤਨਖਾਹ ਜਾਂ ਸਮਾਂ ਪੀਰੀਅਡ ਤੈਅ ਨਹੀਂ ਕੀਤਾ ਗਿਆ ਸੀ ਅਤੇ ਹੁਣ ਤਕਰੀਬਨ 3 ਮਹੀਨਿਆਂ ਤੋਂ ਉਹਨਾਂ ਨੂੰ ਤਨਖਾਹ ਨਹੀਂ ਦਿੱਤੀ ਗਈ ਅਤੇ 100 ਮੁਲਾਜ਼ਮਾਂ ਨੂੰ ਕੱਢਣ ਦੇ ਹੁਕਮ ਵੀ ਜਾਰੀ ਕੀਤੇ ਗਏ ਹਨ। ਇਸ ਨੂੰ ਲੈ ਕੇ 2 ਦਿਨਾਂ ਤੋਂ ਸਫਾਈ ਸੇਵਕਾਂ ਵੱਲੋਂ ਲਗਾਤਾਰ ਹੜਤਾਲ ਕੀਤੀ ਜਾ ਰਹੀ ਹੈ ਕਿ ਸਾਨੂੰ ਤਨਖਾਹ ਦਿੱਤੀ ਜਾਵੇ ਅਤੇ ਸਾਨੂੰ ਕਿਸੇ ਕੰਮ 'ਤੇ ਲਾਇਆ ਜਾਵੇ, ਕਿਉਂਕਿ ਅਸੀਂ ਬੇਰੁਜ਼ਗਾਰ ਹੋ ਰਹੇ ਹਾਂ। ਉਹਨਾਂ ਕਿਹਾ ਕਿ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਕੋਈ ਵੀ ਟਿੱਪਰ ਨਹੀਂ ਚੱਲਣ ਦੇਵਾਂਗੇ।
ਕਰੋ ਸਿਆਪਾ ਹਾਏ ਹਾਏ, ਪਾਓ ਸਿਆਪਾ ਹਾਏ ਹਾਏ। ਨਗਰ ਨਿਗਮ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਪਟ ਅਫਸਰ ਮੁਰਦਾਬਾਦ। ਸਾਈ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਗਰ ਨਿਗਮ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਦੱਬ ਕੇ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਦੱਬ ਕੇ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਪੈ ਗਿਆ ਕਫਨ ਹਾਏ ਹਾਏ, ਹਾਏ ਹਾਏ ਹਾਏ। ਦੂਜਾ ਦਿਨ ਹੜਤਾਲ ਦਾ, ਹਾਏ ਹਾਏ ਹਾਏ। ਦੂਜਾ ਦਿਨ ਹੜਤਾਲ ਦਾ, ਦੁਰ ਫਿੱਟੇ ਮੂੰਹ ਸਰਕਾਰ ਦਾ। ਦੂਜਾ ਦਿਨ ਹੜਤਾਲ ਦਾ, ਫਿੱਟੇ ਮੂੰਹ ਸਰਕਾਰ ਦਾ। ਦੂਜਾ ਦਿਨ ਹੜਤਾਲ ਦਾ, ਫਿੱਟੇ ਮੂੰਹ ਸਰਕਾਰ ਦਾ। ਦੱਬ ਕੇ ਪਿੱਟੋ ਹਾਏ ਹਾਏ, ਹਾਏ ਹਾਏ ਹਾਏ।
ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਜੀ ਵਿਨੋਦ ਕੁਮਾਰ ਹੈ ਜੀ।
ਕੀ ਕੰਮ ਕਰਦੇ?
ਅਸੀਂ ਜੀ ਟਿੱਪਰ ਤੇ ਕੰਮ ਕਰਦੇ ਹਾਂ ਜੀ।
ਕੀ ਗੱਲ ਹੋਈ ਅੱਜ ਜਿਹੜੇ ਹੜਤਾਲ ਕਰੀ?
ਇਹ ਹੜਤਾਲ ਦਾ ਕਾਰਨ ਇਹ ਜੀ ਕਿ ਅਸੀਂ ਨਾ ਪਿਛਲੇ 3-4 ਮਹੀਨੇ ਤੋਂ ਕੰਮ ਕਰ ਰਹੇ ਹਾਂ ਜੀ, ਤੇ ਪਿਛਲੇ ਜਿਹੜੇ ਪੁਰਾਣੇ ਕੰਮ ਕਰਦੇ ਸੀਗੇ, ਉਹਨਾਂ ਦੀ ਥਾਂ ਤੇ ਸਾਨੂੰ ਲਾਇਆ ਸੀਗਾ ਇਹਨਾਂ ਨੇ, ਤੇ ਘੱਟੋ ਘੱਟ ਮਹੀਨੇ ਡੇਢ ਮਹੀਨੇ ਦਾ ਕੂੜਾ ਅਸੀਂ ਚੱਕਿਆ ਸੀਗਾ ਜੀ। ਠੀਕ ਹੈ ਜੀ, ਇੰਨਾ ਬੁਰਾ ਹਾਲ ਸੀ ਸ਼ਹਿਰ ਦਾ, ਤੇ ਇਹਨਾਂ ਨੇ ਭਰਤੀ ਕੀਤੀ, ਅਸੀਂ ਭਰਤੀ ਹੋਏ ਜੀ। ਇੱਥੇ ਆ ਕੇ ਅਸੀਂ ਦੁਸਹਿਰੇ ਦੇ ਟਾਈਮ ਤੋਂ ਪਹਿਲਾਂ ਦੇ ਲੱਗੇ ਹੋਏ ਜੀ ਇੱਥੇ, ਤੇ ਜਿਹੜਾ ਅਸੀਂ ਕੂੜਾ ਚੱਕਿਆ ਨਹੀਂ ਜੀ, ਮੈਂ ਕਹਿੰਦਾ ਇੰਨਾ ਬੁਰਾ ਹਾਲ ਸੀਗਾ ਸ਼ਹਿਰ ਦਾ, ਘਰ ਘਰ ਦੇ ਘਰ ਭਰੇ ਪਏ ਸੀ ਕੂੜੇ ਨਾਲ, ਡਸਟਬਿਨ ਭਰੇ ਪਏ ਸੀ, ਲਿਫਾਫੇ ਭਰੇ ਪਏ ਸੀ, ਕੀੜੇ ਚੱਲੇ ਹੋਏ ਸੀ ਕੂੜੇ ਤੇ। ਇੰਨੀ ਮਿਹਨਤ ਕੀਤੀ ਅਸੀਂ, ਇੰਨੀ ਮਿਹਨਤ ਕੀਤੀ, ਅੱਜ ਤੱਕ ਮਿਹਨਤ ਕਰ ਰਹੇ ਹਾਂ ਜੀ। ਇਹਨਾਂ ਨੇ ਐਨ ਮੌਕੇ ਤੇ ਆ ਕੇ ਸਾਨੂੰ, ਕੱਲ ਆਏ ਅਸੀਂ ਡਿਊਟੀਆਂ ਤੇ, ਤੇ ਅਫਸਰ ਸਾਹਿਬ ਇਹਨਾਂ ਦੇ ਆਏ ਤੇ ਉਹਨਾਂ ਨੇ ਕੀ ਕੀਤਾ ਸਾਡੇ ਨਾਲ, ਜਿਵੇਂ ਕਿ ਦੁੱਧ ਚੋਂ ਮੱਖੀ ਕੱਢ ਦਿੱਤੀ ਹੋਵੇ। ਕਹਿੰਦਾ ਬਈ ਤੁਹਾਨੂੰ ਫਾਰਗ ਕਰ ਦਿੱਤਾ, ਕਹਿੰਦਾ ਤੁਸੀਂ ਜਾਓ ਘਰੇ।
ਤੇ ਕੋਈ ਸਾਨੂੰ ਸੈਲਰੀ ਦਾ ਨਹੀਂ ਦੱਸਿਆ ਇਹਨਾਂ ਨੇ, ਕੋਈ ਸਾਨੂੰ ਇਹ ਨਹੀਂ ਦੱਸਿਆ ਵੀ ਤੁਹਾਨੂੰ ਇੰਨੀ ਤਨਖਾਹ ਮਿਲ ਜੂਗੀ, ਇੰਨੇ ਦਿਨ ਤਰੀਕ ਨੂੰ ਮਿਲ ਜੂਗੀ। ਸਾਨੂੰ ਸਿੱਧਾ ਆ ਕੇ ਹਟਾਤਾ। ਜਾਂ ਤਾਂ ਸਾਨੂੰ ਸ਼ੁਰੂ ਤੋਂ ਹੀ ਦੱਸਣਾ ਸੀ ਵੀ ਤੁਹਾਨੂੰ ਇੰਨੇ ਟਾਈਮ ਵਾਸਤੇ ਰੱਖ ਰਹੇ ਆ ਤੇ ਤੁਸੀਂ ਇੰਨੇ ਦਿਨ ਕੰਮ ਕਰੋਗੇ, ਭਾਈ ਦੇਖ ਲਿਓ, ਆਪਦਾ ਕੰਮ ਧੰਦਾ ਦੇਖ ਲਿਓ। ਤੇ ਫਿਰ ਅਸੀਂ ਜਿਹੜਾ ਕੰਮ ਛੱਡ ਕੇ ਆਏ, ਉਹਨਾਂ ਕੋਲ ਗਏ, ਉਹ ਸਾਨੂੰ ਕੰਮ ਤੇ ਹੀ ਨਹੀਂ ਰੱਖ ਰਹੇ ਜੀ। ਉਹ ਕਹਿੰਦਾ ਤੁਸੀਂ ਤਾਂ ਦੁਬਾਰਾ ਧੋਖਾ ਦੇ ਦੋਗੇ। ਹੁਣ ਇਹ ਗੌਰਮੈਂਟ ਸਾਡੇ ਨਾਲ ਇਸ ਤਰ੍ਹਾਂ ਕਰ ਰਹੀ ਹੈ ਜੀ। ਅਸੀਂ ਆਪ ਦਾ ਕੰਮ ਧੰਦਾ ਛੱਡ ਕੇ ਲੋਕਾਂ ਦਾ ਕੂੜਾ ਚੱਕਿਆ ਜੀ।
ਕਿੰਨੇ ਬੰਦੇ ਰੱਖੇ ਗਏ ਸੀ?
ਇਹ 250 ਬੰਦਾ ਰੱਖਿਆ ਗਿਆ ਸੀ, ਜਿਹਦੇ ਵਿੱਚੋਂ 100 ਬੰਦਾ ਇਹਨਾਂ ਨੇ ਕੱਲ੍ਹ ਕੱਢਤਾ। ਹੁਣ ਹੋ ਸਕਦਾ 150 ਬੰਦਾ ਜਿਹੜਾ ਇਹਨਾਂ ਨੇ ਰੱਖਿਆ, ਉਹਨਾਂ ਨੂੰ ਵੀ ਮਹੀਨੇ ਬਾਅਦ ਜਾਂ ਹਫ਼ਤੇ ਬਾਅਦ ਕੱਢ ਕੇ ਪਾਸੇ ਮਾਰਨਗੇ ਜੀ। ਇਹਨਾਂ ਦਾ ਕੋਈ ਭਰੋਸਾ ਨਹੀਂ ਹੈ ਤੇ ਸਰਕਾਰ ਨੂੰ ਬੇਨਤੀ ਕਰਾਂਗੇ ਵੀ ਸਰਕਾਰ ਸਾਡੇ ਨਾਲ ਇਸ ਤਰ੍ਹਾਂ ਨਾ ਕਰੇ। ਅਸੀਂ ਗਰੀਬ ਪਰਿਵਾਰ ਤੋਂ ਆਂਦੇ ਜੀ, ਕੂੜਾ ਜ਼ਰੂਰ ਚੱਕਦੇ, ਪਰ ਅਸੀਂ ਆਪਦਾ ਈਮਾਨ ਨਹੀਂ ਵੇਚਦੇ, ਠੀਕ ਹੈ। ਅਸੀਂ ਮਿਹਨਤ ਕੀਤੀ ਹੈ, ਸਾਨੂੰ ਆਪਣੀ ਮਿਹਨਤ ਦਾ ਫਲ ਮਿਲਣਾ ਚਾਹੀਦਾ।
ਉਹਦਾ ਕੀ ਵਾਅਦਾ ਕਰਕੇ ਤੁਹਾਨੂੰ ਭਰਤੀ ਕੀਤਾ ਗਿਆ ਸੀ?
ਸਾਨੂੰ ਇਹ ਵਾਅਦਾ ਕੀਤਾ ਹੈ ਵੀ ਤੁਸੀਂ ਕੰਮ ਕਰੋ, ਤੁਹਾਨੂੰ ਤਨਖਾਹ ਵੀ ਮਿਲੂਗੀ, ਸਾਰਾ ਕੁਝ ਹੋਊਗਾ ਜੀ। ਸਾਡੇ ਨਾਲ ਇਹ ਹੈ ਨਾ, ਠੀਕ ਹੈ।
ਰੈਗੂਲਰ ਭਰਤੀ
ਹਾਂ, ਤੇ ਦੇਖੋ ਜੀ ਵੀ ਸਾਨੂੰ ਜਿਹੜਾ ਹੱਕ ਹੈ ਸਾਡਾ ਮਿਲੇ, ਸਾਨੂੰ ਸਾਡਾ ਕੰਮ ਵਾਪਸ ਮਿਲੇ। ਅਸੀਂ ਤਾਂ ਇਹੀ ਬੇਨਤੀ ਕਰਾਂਗੇ ਸਰਕਾਰ ਨੂੰ।
ਜਿਹੜੇ ਪੁਰਾਣੇ ਸੀਗੇ, ਉਹ ਤੁਹਾਡੀ ਸਪੋਰਟ ਕਰਦੇ ਹੈਗੇ?
ਹਜੇ ਤਾਂ ਜੀ ਦੂਜਾ ਦਿਨ ਚੱਲਿਆ ਸਾਡੀ ਹੜਤਾਲ ਦਾ। ਕੱਲ੍ਹ ਦਫ਼ਤਰ ਬੰਦ ਸੀ, ਪਤਾ ਨਹੀਂ ਕੀ ਇਹਨਾਂ ਨੇ ਕੀਤਾ ਕੱਲ੍ਹ, ਠੀਕ ਹੈ ਜੀ। ਅੱਜ ਦਫ਼ਤਰ ਬੰਦ ਹੈ ਜੀ। ਹੁਣ ਸਾਨੂੰ ਕੱਲ੍ਹ ਰਿਜ਼ਲਟ ਪਤਾ ਲੱਗੂਗਾ ਸੋਮਵਾਰ ਦੇ ਦਿਨ।
ਤੇ ਜੇ ਫੇਰ ਵੀ ਨਹੀਂ ਰੱਖਦੇ, ਅਗਲਾ ਪ੍ਰਦਰਸ਼ਨ?
ਅਸੀਂ ਪ੍ਰਦਰਸ਼ਨ ਜਾਰੀ ਰੱਖਾਂਗੇ ਆਪ ਦਾ ਪਸੰਦ। ਅਸੀਂ ਇਹ ਹੜਤਾਲ ਜਾਰੀ ਰਹੂਗੀ ਜਦੋਂ ਤੱਕ ਸਾਨੂੰ ਸਾਡਾ ਹੱਕ ਨਾ ਮਿਲੇ। 3 ਮਹੀਨੇ ਜਿਹੜਾ ਕੂੜਾ ਚੱਕਿਆ ਨਾ, ਸਾਨੂੰ ਪਤਾ ਕਿਹੋ ਜਿਹਾ ਕੂੜਾ ਚੱਕਿਆ ਜੀ।
ਹੁਣ ਕੂੜਾ ਚੱਕਣ ਦਾ ਕੰਮ ਜਾਰੀ ਰਹੇਗਾ ਕਿ ਬੰਦ ਕਰਤਾ?
ਜੀ, ਬੰਦ ਕਰ ਦਾਂਗੇ ਜੀ, ਜੇ ਸਾਨੂੰ ਹੱਕ ਨਹੀਂ ਮਿਲੂਗਾ ਤਾਂ। ਔਰ ਅਸੀਂ ਇੱਥੋਂ ਗੱਡੀਆਂ ਨਹੀਂ ਨਿਕਲਣ ਦੇਣੀ, ਇਹ ਸਾਡਾ ਵਾਅਦਾ ਹੈ ਸਰਕਾਰ ਨਾਲ।
ਆ ਜਾਓ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਦੇਖੋ ਜੀ, ਮੇਰਾ ਨਾਮ ਅਭਿਸ਼ੇਕ ਹੈ ਤੇ 250 ਬੰਦਾ ਰੱਖਿਆ ਗਿਆ ਹੈ ਤੇ ਅਸੀਂ ਉਹਨਾਂ ਨੂੰ ਇਹੀ ਗੱਲ ਕਹਾਂਗੇ, ਹੱਥ ਜੋੜ ਕੇ ਬੇਨਤੀ ਹੈ ਕਿ ਜਿਵੇਂ ਸਾਡੇ ਨਾਲ ਇਹ ਕੀਤਾ ਜਾ ਰਿਹਾ ਤੇ ਸਾਡੇ ਨਾਲ ਐ ਨਾ ਕੀਤਾ ਜਾਵੇ, ਠੀਕ ਹੈ। ਤੇ ਜਿਹੜੇ ਸਾਡੇ ਲੋਕ ਬੈਠੇ ਇੱਥੇ ਹੜਤਾਲ ਤੇ, ਕਿ ਸਾਨੂੰ ਇੰਨਾ ਟਾਈਮ ਨਾ ਬਿਠਾਇਆ ਜਾਵੇ। ਜੇ ਪੁਰਾਣੇ ਬੰਦੇ ਜਿਹੜੇ ਇਹਨਾਂ ਨੇ ਜਿਵੇਂ ਕੀਤਾ, ਝਾੜੂ ਤੇ ਕਰਤਾ, ਤੇ ਸਾਨੂੰ ਵੀ ਸਾਡਾ ਇਮਾਨ ਜਿਵੇਂ ਕਹਿ ਰਹੇ 100 ਬੰਦਾ ਹਟਾਤਾ ਤੇ 150 ਬੰਦਿਆਂ ਦੀ ਵਾਰੀ ਵੀ ਇਹ ਲਾਣਗੇ। ਤੇ ਸਾਡੇ ਨਾਲ ਐ ਨਾ ਕਰੋ, ਜਾਂ ਸਾਨੂੰ ਗੱਡੀ ਤੇ ਰੱਖ ਲਓ ਜਾਂ ਝਾੜੂ ਤੇ ਰੱਖ ਲਓ, ਸਾਨੂੰ ਨੌਕਰੀ ਮਿਲਣੀ ਚਾਹੀਦੀ ਹੈ। 3 ਮਹੀਨੇ ਤੋਂ ਸੈਲਰੀ ਨਹੀਂ ਮਿਲੀ। ਗਰੀਬ ਬੰਦੇ ਹੈ, ਕੋਈ ਕਿਰਾਏ ਤੇ ਹੈ, ਕੋਈ ਕਿਹੋ ਜਿਹਾ ਜੀ, ਠੀਕ ਹੈ। ਉਹ ਆਪਦਾ ਘਰ ਕਿਵੇਂ ਚਲਾ ਰਿਹਾ? ਉਹ ਤੋਂ ਕਬਾੜ ਬੰਦ ਕਰਤਾ ਸੀ ਇਹਨਾਂ ਨੇ ਜੀ, ਠੀਕ ਹੈ ਜੀ। ਕੋਈ ਵੀ ਸਾਡਾ ਕੰਮ ਚੱਲਣ ਨਹੀਂ ਦਿੰਦੇ। ਵਾਲਮੀਕ ਸਮਾਜ ਨੂੰ ਇਹ ਲੜਾ ਕੇ ਪਿੱਛੇ ਹੋ ਜਾਂਦੇ ਆ, ਕੋਈ ਸਾਥ ਨਹੀਂ ਦਿੰਦਾ ਜੀ। ਪਹਿਲਾਂ ਵਾਲੇ ਨਾਲ ਵੀ ਐਂ ਹੀ ਹੋਇਆ ਸੀ, ਹੁਣ ਵੀ ਐਂ ਹੀ ਕਰ ਰਹੇ ਆ ਜੀ ਇਹ, ਠੀਕ ਹੈ। ਸਾਡੀ ਹੜਤਾਲ ਨੂੰ 2 ਦਿਨ ਹੋਇਆ ਤੇ ਅਸੀਂ ਇਹ ਕਹਾਂਗੇ ਸਾਡੀ ਹੜਤਾਲ ਇੰਨੀ ਲੰਬੀ ਨਾ ਚੱਲੇ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਿ ਸਾਨੂੰ ਰੁਜ਼ਗਾਰ ਦਿੱਤਾ ਜਾਵੇ।
ਸਾਡਾ ਰੁਜ਼ਗਾਰ
ਜੇ ਫੇਰ ਵੀ ਤੁਹਾਡਾ ਹੱਕ ਨਾ ਮੰਨਣਗੇ ਤੇ ਫੇਰ ਕੀ?
ਤੇ ਸਾਡੀ ਹੜਤਾਲ ਜਾਰੀ ਰਹੂਗੀ।